ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਹੁੰਚਿਆ ਆਪਣੇ ਖੇਤ ਤਪਾ ਤੋਂ ਮਹਿਤੇ ਨੂੰ ਜੋ ਰਸਤਾ ਜਾਂਦਾ ਹੈ, ਉਸ ਤੇ ਖੇਤ ਹੈ। ਆ ਮੋਟਰ ਦਾ ਕਮਰਾ ਹੈ ਛੋਟਾ ਜਿਹਾ। ਮੇਰਾ ਮਕਸਦ ਸੀ ਲਾਈਵ ਹੋਣ ਦਾ ਕਿ ਮੌਸਮ ਖਰਾਬ ਹੋ ਰਿਹਾ ਹੈ। ਆ ਸਾਡੇ ਖੇਤ ਵਿੱਚੋਂ ਤਾਂ ਕਣਕ ਦੀ ਕਟਾਈ ਹੋ ਚੁੱਕੀ ਹੈ, ਸਿਰਫ ਰੀਪਰ ਨਾਲ ਤੂੜੀ ਬਣਾਉਣੀ ਬਾਕੀ ਹੈ। ਮੌਸਮ ਦਿਨ ਬ ਦਿਨ ਖਰਾਬ ਹੋ ਰਿਹਾ ਹੈ। ਜਿੱਥੇ ਕਣਕ ਦੀ ਫਸਲ ਆ ਤੁਹਾਨੂੰ ਦਿਖਾ ਰਹੇ ਹਾਂ, ਖੇਤਾਂ 'ਚ ਖੜੀ ਹੈ, ਇਹ ਰੱਬ ਦੇ ਆਸਰੇ ਖੜੀ ਹੈ। ਬਾਕੀ ਜਿਹੜੀ ਖੇਤਾਂ ਦੇ ਵਿੱਚੋਂ ਫਸਲ ਦੀ ਕਟਾਈ ਹੋ ਚੁੱਕੀ ਹੈ, ਉਹ ਕਣਕ ਦੀ ਫਸਲ ਅਨਾਜ ਮੰਡੀਆਂ ਵਿੱਚ ਚਲੀ ਗਈ ਹੈ। ਆ ਸਾਡੇ ਗੁਆਂਢੀ ਗੁਆਂਢੀਆਂ ਦਾ ਖੇਤ ਹੈ, ਬਿਲਕੁਲ ਕੱਟਣ ਦੇ ਕਿਨਾਰੇ ਹੈ ਕਣਕ। ਉਹ ਦੂਰ ਤੱਕ ਤੁਹਾਨੂੰ ਦਿਖਾ ਰਹੇ ਹੈ ਵੀ ਕਣਕ ਦੀ ਕਟਾਈ ਹਲੇ ਬਾਕੀ ਰਹਿੰਦੀ ਹੈ, ਪਰ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਅੱਜ ਬਹੁਤ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਅਤੇ ਗੜੇਮਾਰੀ ਹੋਈ ਹੈ, ਪਰ ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਸਾਡੇ ਨਗਰ ਅਤੇ ਆਲੇ ਦੁਆਲੇ ਪਿੰਡਾਂ ਤੇ ਬਾਬਾ ਸੁਖਾਨੰਦ ਜੀ ਮਹਾਰਾਜ ਬਾਬਾ ਮੱਠ ਦੀ ਕਿਰਪਾ ਹੈ ਵੀ ਕਿਤੇ ਵੀ ਇੱਥੇ ਨੁਕਸਾਨ ਨਹੀਂ ਹੋਇਆ। ਤੋ ਅਸੀਂ ਬਾਬਾ ਸੁਖਾਨੰਦ ਅੱਗੇ ਅਰਦਾਸ ਕਰਦੇ ਹਾਂ, ਉਹਨਾਂ ਦੀ ਨਗਰੀ ਹੈ, ਵੀ ਕਿਸਾਨਾਂ ਦੀ ਫਸਲ ਦੀ ਕਟਾਈ ਹੋ ਜਾਣ ਦਿਓ। ਆ ਤੁਹਾਨੂੰ ਦਿਖਾ ਰਹੇ ਹਾਂ ਵੀ ਝੋਨੇ ਲਈ ਵਾਹਣ ਤਿਆਰ ਕਰ ਲਿਆ ਗਿਆ ਹੈ। ਹੋ ਸਕਦਾ ਹੈ ਕਿਸਾਨ ਵੱਲੋਂ ਕੋਈ ਹੋਰ ਫਸਲ ਬੀਜਣੀ ਹੋਵੇ। ਕਾਫੀ ਦੂਰ ਤੱਕ ਕਣਕ ਵਾਲੇ ਖੇਤਾਂ 'ਚ ਖੜੀ ਹੈ। ਬਾਕੀ ਕਾਫੀ ਕਣਕ ਦੀ ਕੰਬਾਈਨ ਨਾਲ ਕਟਾਈ ਹੋ ਚੁੱਕੀ ਹੈ। ਕਿਸਾਨ ਹੁਣ ਪੂਰੇ ਰੁੱਝੇ ਹੋਏ ਨੇ, ਤੂੜੀ ਬਣਾ ਰਹੇ ਨੇ, ਕਿਉਂਕਿ ਪਿਛਲੀ ਵਾਰ ਵੀ ਤੂੜੀ ਦੀ ਕਿਸਾਨਾਂ ਨੂੰ ਕਮੀ ਹੋਈ ਸੀ। ਸੋ ਇਸ ਵਾਰ ਕਿਸਾਨਾਂ ਨੂੰ ਲੱਗਦਾ ਵੀ ਤੂੜੀ ਫਿਰ ਮਹਿੰਗੀ ਨਾ ਹੋ ਜੇ, ਇਸ ਲਈ ਰੀਪਰ ਨਾਲ ਕਿਸਾਨ ਕਣਕ ਦੀ ਨਾੜ ਦੀ ਤੂੜੀ ਬਣਾਉਣ 'ਚ ਰੁੱਝੇ ਹੋਏ ਨੇ। ਤੁਹਾਨੂੰ ਆਹ ਦ੍ਰਿਸ਼ ਦਿਖਾ ਰਹੇ ਹਾਂ ਅਸੀਂ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਕਣਕ ਦੀ ਕਟਾਈ ਹੋ ਜਾਣ ਦਿਓ, ਮੌਸਮ ਸਾਫ ਸੁਥਰਾ ਹੀ ਰਹੇ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।